ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਵੀਰ ਕਰਨਜੀਤ ਸਿੰਘ ਹਾਲ ਹੀ ਅੱਜ ਅਸੀਂ ਸਾਡੇ ਹਲਕਾ ਸੁਲਤਾਨਪੁਰ ਲੋਧੀ ਦਾ ਤਕਰੀਬਨ 3 ਕਿਲੋਮੀਟਰ ਦਾ ਜਿਹੜਾ ਧੁੱਸੀ ਬਨ ਆ ਲੂਵਾਲ ਤੋਂ ਲੈ ਕੇ ਭਾਗੋ ਬੁੱਡੇ ਤੱਕ ਇਹ ਜਿਹੜਾ ਬਨ ਪੂਰੇ ਹਲਕੇ ਦੇ ਵਿੱਚੋਂ ਸਭ ਤੋਂ ਕਮਜ਼ੋਰ ਆ ਮੇਰੇ ਸਾਹ ਵਿੱਚ ਆਰਜੀ ਬਨ ਜਿਹੜੇ ਲੋਕਾਂ ਨੇ ਕੋਲੋਂ ਲਾਏ ਆ ਉਹਦੇ ਤੋਂ ਵੀ ਇਹ ਕਮਜ਼ੋਰ ਆ ਬਨ ਪਰ ਪ੍ਰਸ਼ਾਸਨ ਦਾ ਕਿਸੇ ਦਾ ਇਹਦੇ ਉੱਤੇ ਧਿਆਨ ਨਹੀਂਗਾ ਹੁਣ ਮੈਂ ਇੱਥੇ ਆ ਕੇ ਸੰਗਤ ਕੋਲੇ ਅਸੀਂ ਇੱਕ ਦਿਨ ਅੱਗੇ ਵੀ ਇਹਨਾਂ ਨੂੰ ਕਿਹਾ ਪਰ ਹੁਣ ਸੰਗਤ ਸਵੇਰ ਦਾ ਸਾਰੇ ਫੋਨ ਕਰੀ ਜਾਂਦੇ ਸੀਗੇ ਹੁਣ ਆ ਕੇ ਮੌਕੇ ਤੇ ਅਸੀਂ ਖੜੇ ਆ ਦੇਖਿਆ ਤੇ ਆਪਣੇ ਐਸਡੀਐਮ ਸੁਲਤਾਨਪੁਰ ਲੋਧੀ ਜੀ ਨਾਲ ਗੱਲ ਵੀ ਕੀਤੀ ਆ ਉਹਨਾਂ ਨੇ ਇਹ ਕਿਹਾ ਵੀ ਅਸੀਂ ਇੱਥੇ ਭੇਜਦੇ ਆ ਤੇ ਚਲੋ ਸਾਨੂੰ ਵਿਸ਼ਵਾਸ ਆ ਵੀ ਕੱਲਾ ਨੇ ਇੱਥੇ ਪਰ ਇੱਕ ਨ ਲੈਤੀ ਇਹਨਾਂ ਦੀ ਸਭ ਤੋਂ ਕਿ 2-3 ਸਾਲ ਪਹਿਲਾਂ ਵੀ ਸਾਡੇ ਇੱਥੋਂ ਦੇ ਭਾਗੂ ਬੁੱਡੇ ਦੇ ਕਿਸਾਨ ਸੀਗੇ ਉਹਨਾਂ ਦਾ ਇਸੇ ਕਾਰਨ ਜਿਹੜਾ ਬੰਨ ਸਾਈਡ ਤੇ ਮਿੱਟੀ ਨਹੀਂ ਹੈਗੀ ਤੋ ਉਹ ਟਰੈਕਟਰ ਪਲਟਨ ਨਾਲ ਉਹ ਅੱਜ ਵੀ ਮੇਰੇ ਸਾਹ ਚੋ ਬੈੱਡ ਤੇ ਵਿਚਾਰੇ ਪਏ ਪਏ ਹਾਂ ਤੇ ਇਹ ਤੁਹਾਨੂੰ ਆਪ ਵੀ ਸੰਗਤ ਦਸੂਗੀ ਅਸੀਂ ਬੇਨਤੀ ਕਰਦੇ ਹਾਂ ਨਹੀਂ ਤਾਂ ਫਿਰ ਅਸੀਂ ਸਾਰੇ ਜਨੇ ਜੇਕਰ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ ਕੋਈ ਹੱਲ ਨਹੀਂ ਹੁੰਦਾ ਫਿਰ ਅਸੀਂ ਜਿੰਨੇ ਜੋਗੇ ਹੈਗੇ ਸਾਰੇ ਤਿਲ ਫੁੱਲ ਕਰਕੇ ਆਪਦੇ ਕੋਲੋਂ ਅਸੀਂ ਉਹਨੇ ਕਿ ਆਪੇ ਆਪਣਾ ਕਾਜ ਸਵਾਰੀਏ ਉਹ ਗੱਲ ਵੀ ਅਸੀਂ ਕਰਾਂਗੇ 3 ਕਿਲੋਮੀਟਰ ਦਾ ਬੰਨ ਨਹੀਂ ਇੰਨਾ ਤੋਂ ਸਹੀ ਤਰੀਕੇ ਨਾਲ ਕੀਤਾ ਗਿਆ ਅੱਜ ਤੋਂ 4-5 ਦਿਨ ਪਹਿਲਾਂ ਵੀ ਮੈਂ ਇਹਨਾਂ ਨਾਲ ਗੱਲ ਕੀਤੀ ਪਰ ਨਹੀਂ ਨਰਾਦ ਇਥੇ ਘਟਨਾ ਵਾਪਰੀ ਆ ਇਹ ਦੇਖੋ ਇਥੇ ਟਰਾਲੀਆਂਾਂ ਪਲਟੀਆਂ ਪਈਆਂ ਆ ਪਿੱਛੇ ਸਿਰਫ ਕੀ ਆ ਵੀ ਸਾਈਡ ਤੋਂ ਬੰਨ ਬਹਿ ਗਿਆ ਇਹ ਸਾਰਾ ਆਪਣੇ ਇਹ ਬੱਬੂ ਦਿਖਾ ਪਰਲੇ ਬੰਨੇ ਹੋਏ ਨੇ ਸਾਰਾ ਹਾਂ ਤੇ ਮੈਂ ਤਾਂ ਕਹਿੰਦਾ ਵੀ ਐਡੀ ਸ਼ਰਮਨਾਕ ਗੱਲ ਆ ਵੀ ਇਥੋਂ ਪ੍ਰਸ਼ਾਸਨ ਸਰਕਾਰ ਬਿਲਕੁਲ ਸੁੱਤੀ ਆ ਨੰਗਦੇ ਵੀ ਇਥੋਂ ਨੰਗਦੇ ਵੀ ਰਹੇ ਆ ਹਾਂ ਹੋਣਾ ਕਸਾਏ ਇੱਥੋਂ ਤੱਕ ਇਹ ਆ ਕਿ ਪ੍ਰਸ਼ਾਸਨ ਨੂੰ ਤੁਸੀਂ ਜੇ ਨਹੀਂ ਬੰਨ ਚੱਲਣ ਲਾਇਕ ਹੈਗਾ ਤੇ ਕੰਮ ਸੇ ਕੰਮ ਇੱਥੇ ਸੰਗਰਦਿਆਵਾ ਜਾਈ ਬੰਦ ਕਰ ਦੋ ਜੇ ਤੁਸੀਂ ਮਿੱਟੀ ਦੀ ਪਾਸ ਕਰਦੇ ਨੂੰ ਮਜ਼ਬੂਤ ਨਹੀਂ ਕਰ ਸਕਦੇ ਕਿਸੇ ਦੀ ਜਾਨ ਤਾਂ ਨਾ ਜਾਵੇ ਹੁਣ ਬੰਨ ਪਿੰਡ ਵਾਲਿਆਂ ਨੇ ਕੋਲੋਂ ਆਪਦੇ ਇਧਰਲੀ ਸਾਈਡ ਪਿੱਛੇ ਉਹ ਬੈਰੀਅਰ ਲਾ ਕੇ ਤੇ ਆਪ ਦੇ ਆਪ ਹੀ ਮਤਲਬ ਰੋਕਿਆ ਹੈ ਵੀ ਕਿਸੇ ਦੀ ਕੋਈ ਜਾਨੀ ਨੁਕਸਾਨ ਨਾ ਹੋ ਜੇ ਬਾਕੀ ਇੱਥੋਂ ਦੇ ਸਰਪੰਚਾ ਇਹ ਵੀ ਕਰਦੇ ਆ ਗੱਲ ਇਹਨਾਂ ਨਾਲ ਤੁਸੀਂ ਪਰ ਮੇਰਾ ਵੀਰ ਦੱਸ ਇਹ ਦੱਸੋ ਬਾਈ ਗੁਰਜੀ ਦਾ ਖਾਲਸਾ ਬਾਈ ਗੁਰਜੀ ਦਾ ਹਾਂਜੀ ਜੀ ਮੇਰੀ ਬੁਰੀ ਹੈ ਕਿ ਅੱਜ ਤੋਂ ਮਹੀਨਾ ਹੋ ਗਿਆ ਪੂਰਾ ਸਾਨੂੰ ਜੇ ਸਾਡੇ ਸੰਪਰਕ ਵਿੱਚ ਲਿਆਂਦੇ ਸੰਦੀਪ ਸਿੰਘ ਨਾਮ ਉਹਨਾਂ ਦਾ ਇਹ ਬੰਦੇ ਸਾਡੇ ਹਾਲਤ ਬਹੁਤ ਖਸਤਾ ਵਾ ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਆਉਂਦੇ ਆ ਬਸ ਉਹ ਕਹਿੰਦੇ ਸੀ ਮਲਾਜ਼ਮ ਭੇਜ ਦਿੰਦੇ ਆ ਉਸ ਤੋਂ ਬਾਅਦ ਸਿਰਫ ਉਹਨਾਂ ਦੂਹ ਟਰਾਲੀ ਮਿੱਟੀ ਦੇ ਭੇਜਿਆ ਵਾ ਉਹ ਵੀ ਮੈਨੂੰ ਕਹਿੰਦੇ ਕੋਈ ਗੱਲ ਨਹੀਂ ਯਾਰ ਇੰਨਾ ਹੀ ਕੁਝ ਆਉਣਾ ਵਾ ਤੁਸੀਂ ਆਪਣੇ ਆਪ ਸਾਰੋ ਜਦਾਂ ਸਰਦਾ ਤੇ ਕੁਝ ਨਹੀਂ ਭੇਜਿਆ ਉਹਨਾਂ ਨੇ ਕੋਈ ਨਹੀਂ ਕੋਈ ਸੁਣਵਾਈ ਕਰਦਾ ਵਾ ਫੋਨ ਕਰਦੀਦਾ ਬਸ ਕਹਿੰਦੇ ਆ ਕੇ ਆ ਕੇ ਬਸ ਇਸ ਤੋਂ ਵੱਧ ਕੁਛ ਨਹੀਂ ਦੱਸੋ ਕੀ ਆ ਵੀ ਇਹਨਾਂ ਨੂੰ ਕਹਿ ਰਹੇ ਆ ਵੀ ਆਪਣੇ ਆਪ ਕਰ ਲਓ ਤੁਸੀਂ ਦੋ ਟਰਾਲੀਆਂ ਭੇਜ ਕੇ ਇਹ ਕੀ ਆ ਦੱਸੋ ਇਹਨਾਂ ਦੀ ਕੋਈ ਪ੍ਰਸ਼ਾਸਨ ਆ ਇਹ ਜਾਂ ਸਰਕਾਰ ਆ ਵੀ ਉਹ ਤੁਹਾਨੂੰ ਫੋਨ ਕਰ ਰਹੇ ਆ ਵੀ ਆ ਕੇ ਸਾਡਾ ਤੁਸੀਂ ਕੋਈ ਧਿਆਨ ਕਰੋ ਇੱਥੇ ਤਾਂ ਕੁਦਰਤ ਨੇ ਚੱਲੋ ਹੁਣ ਪਾਣੀ ਥੱਲੇ ਚਲੇ ਗਿਆ ਇਹ ਬੰਨ ਦਾ ਬਚਾ ਹੋ ਗਿਆ ਜੇ ਪਾਣੀ ਆ ਜਾਏ ਮੈਨੂੰ ਲੱਗਦਾ ਵੀ ਇਹ ਸਾਰਾ ਸੁਲਤਾਨਪੁਰ ਡੁੱਬ ਸਕਦਾ ਇਹ ਬੰਨ ਦਾ ਕਰਕੇ ਕਿੱਡੀ ਸ਼ਰਮਨਾਕ ਗੱਲ ਆ ਮਤਲਬ ਇਹ ਕਹਿਣ ਲੱਗਿਆ ਵੀ ਹਾਂ ਤਲਵੰਡੀ ਤੱਕ ਤੁਸੀਂ ਵੀ ਹੋਰ ਤੁਸੀਂ ਦੱਸੋ ਆਪਣੇ ਵਹੀਂ ਬਹੁਤ ਯੋਰ ਲਾਇਆ ਬੰਦਿਆ ਪਿੰਡ ਵਾਲਿਆਂ ਨੇ ਰਾਖੀ ਕਿ ਕੀ ਬੰਦੀ ਟਰਾਲੀ ਪੰਜਗੀ ਬੰਦਿਆਂ ਦੀ ਜਾਣ ਮਹਾ ਬਜਾਈ ਬੰਦੇ ਸਾਰੇ ਇਕੱਠੇ ਹੋ ਗਏ ਟਰਾਲੀ ਕੱਢ ਕੇ ਗਏ 15 16 ਗੱਡੀਆਂ ਪਿੱਛੇ ਬੈਗ ਮੋੜੀਆਂ ਅਸੀਂ ਇੱਥੇ ਕੋਈ ਬੰਦਾ ਨਹੀਂ ਆਉਂਦਾ ਨਾ ਕੋਈ ਮਿੱਟੀ ਦਿੰਦਾ ਤੇ ਨਾ ਕੋਈ ਇੱਥੇ ਆਉਂਦਾ ਅੱਜ ਅਸੀਂ ਬੇਨਤੀ ਕਰਦੇ ਹਾਂ ਕਿ ਇੱਥੇ ਮਿੱਟੀ ਪਵੇ ਬੰਦ ਦੇ ਉੱਤੇ ਜ਼ਰੂਰੀ ਬਾਕੀ ਨਾ ਮੈਂ ਚਲੋ ਆ ਆਪਣੇ ਪੰਜਾਬੀਆਂ ਨੂੰ ਆਪਣੇ ਸੇਵਾਦਾਰ ਵੀਰ ਆ ਬੜੀ ਦੂਰ ਤੋਂ ਜਿਹੜੀ ਮਿੱਟੀ ਆ ਇੱਥੇ ਉਹ ਸੇਵਾ ਕਰ ਰਹੇ ਆ ਇੱਥੇ ਡੰਪ ਵੀ ਮਿੱਟੀ ਹੋਈ ਹੋਈ ਆ ਆਪਣੇ ਕਬੀਰਪੁਰ ਠੀਕ ਆ ਉਥੋਂ ਵੀ ਆ ਸਕਦੀ ਬਾਕੀ ਮੈਂ ਜਿੰਨੇ ਵੀ ਸਾਡੇ ਸੰਗਤ ਜਿਹੜੀ ਮਿੱਟੀ ਲੈ ਕੇ ਆਉਂਦੀ ਆ ਕਿਰਪਾ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਪ੍ਰਸ਼ਾਸਨ ਨੇ ਤਾਂ ਚਲੋ ਜੋ ਕਰਨਾ ਕਰਨਾ ਆਪਾਂ ਇਹਨਾਂ ਭਰਾਵਾਂ ਦੀ ਬਾਹ ਫੜੀਏ ਤੇ ਇਸੇ ਇੱਥੇ ਮਿੱਟੀ ਦੀਆਂ ਟਰਾਲੀਆਂ ਜਿਹੜੀਆਂ ਤੁਸੀਂ ਉੱਥੇ ਲਿਆਉਣੇ ਉਹ ਮਿੱਟੀ ਠੀਕ ਆ ਤੁਹਾਡਾ ਧੰਨਵਾਦ ਆ ਪਰ ਇੱਥੇ ਆਪਾਂ ਗੋ ਬੁੱਢੇ ala ਜਿਹੜਾ ਤੁਸੀਂ ਬੰਨ ਤਿੰਨ ਕਿਲੋਮੀਟਰ ਦਾ 2 ਕਿਲੋਮੀਟਰ ਦਾ ਨਾ ਇੱਥੇ ਆਪਾਂ ਮਿੱਟੀ ਲਿਆਉਣ ਦੀ ਜਿਹੜੀ ਆ ਕੋਸ਼ਿਸ਼ ਕਰੀਏ ਤੇ ਬਾਕੀ ਤੁਹਾਨੂੰ ਜੇ ਨੰਬਰ ਦੇ ਦਿੰਨੇ ਆ ਉਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਇੱਥੇ ਮਿੱਟੀ ਦਾ ਨੰਬਰ ਤੁਸੀਂ ਵੀ ਆਪਣਾ ਬੋਲੋ ਮੈਂ ਵੀ ਬੋਲ ਦਿੰਨਾ ਹਾਂਜੀ ਮੇਰਾ ਨੰਬਰ 84272 23209 ਜੀ ਹਾਂ ਇਹਰ ਬੋਲ ਦੋ 84272 23209 ਨੰਬਰ ਮੇਰਾ ਜੀ ਬਾਕੀ ਵੀਡੀਓ ਦੇ ਥੱਲੇ ਤੁਹਾਨੂੰ ਅਸੀਂ ਇਹਦੇ ਨਾਲ ਪਾ ਦਾਂਗੇ ਤੁਸੀਂ ਵੀ ਨੰਬਰ ਬੋਲ ਦੋ ਇੱਕ ਹੋਰ ਬੋਲੋ ਜਿਦਾਂ ਨੇ ਜਿਦਾਂ ਵਿੱਚ 37 31432 ਫਿਰ ਬੋਲ ਦੋ ਜਿਦਾਂ ਨੇ ਵਿੱਚ 37 31432 ਬੋਲ ਦੋ 590 5009 ਇਹ ਇਹ ਨੰਬਰ ਆ ਇਥੋਂ ਦੀ ਸੰਗਤ ਦਾ ਤੇ ਫਿਰ ਵੀ ਤੁਸੀਂ ਮੇਰੇ ਫੇਸਬੁੱਕ ਅਕਾਊਂਟ ਤੇ ਮੈਸੰਜਰ ਤੇ ਜਾ ਕੇ ਮੈਸੇਜ ਵੀ ਕਰ ਸਕਦੇ ਜੇ ਨੰਬਰ ਨਾ ਲੱਗੇ ਨੰਬਰ ਮੇਰਾ ਜੇ ਤੁਸੀਂ ਕਿਤੇ ਲਾਓ ਤੇ 9878065801 ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਤੁਹਾਨੂੰ ਵੀਡੀਓ ਦੇ ਵਿੱਚ ਵੀ ਨੰਬਰ ਐਡਿਟ ਕਰ ਦਾਂਗੇ ਇਸ ਆਪਾਂ ਬਾਨਾ ਨੂੰ ਨਾ ਇਹ ਸੰਗਤ ਦੀ ਕਹਾਣੀ ਕਿ ਇਹ ਫਸਲ ਬਚ ਗਈ ਯਾਰ ਕਿਸੇ ਦਾ ਜਾਨੀ ਨੁਕਸਾਨ ਨਾ ਹੋ ਜੇ ਇਸ ਕਰਕੇ ਆਪਾਂ ਇਸ ਬਾਨਾ ਨੂੰ ਕਿਰਪਾ ਕਰਕੇ ਕੋਲੋਂ ਜਿਹੜੀ ਸੰਗਤ ਮਿੱਟੀ ਲੈ ਕੇ ਆਉਂਦੀ ਆ ਉਹ ਲਿਆਓ ਇੱਥੇ ਪਿੰਡ ਵਾਲੇ ਨਗਰ ਨਾਲ ਤੁਹਾਡੇ ਸਾਥ ਦਊਗਾ ਠੀਕ ਆ ਹਾਂ ਕਿਦਾਂ ਤਿੰਨ ਟਰੈਕਟਰ ਪਹਿਲਾਂ ਪਿੰਡ ਦੇ ਵੀ ਇੱਥੇ ਬਲਡ ਚੁੱਕਿਆ ਇੱਕ ਮੁੰਡਾ ਬਿਲਕੁਲ ਡੈਮੇਜ ਹੋ ਚੁੱਕਾ ਹੈ ਇੱਥੇ ਜਾ ਕੇ ਦੇਖ ਸਕਦੇ ਆਪਾਂ ਵੀਲਚੇਅਰ ਤੇ ਆਉਣ ਰਹੀ ਉਹਨਾਂ ਨੂੰ ਦੋ ਤਿੰਨ ਪਾਉਦੇ ਨਹੀਂ ਜ਼ਿਆਦਾ ਹੋ ਗਿਆ ਜ਼ਿਆਦਾ ਭਾਜੀ ਲੱਕ ਤੋਂ ਖਤਮ ਹੋ ਰਿਹਾ ਇਸੇ ਬੰਨ ਦਾ ਕਰ ਇਸੇ ਬੰਨ ਕਰਕੇ ਭਾਜੀ ਇੱਥੇ ਇੱਕ ਜਗ੍ਹਾ ਦੀ ਉਹ ਇਧਰਲੇ ਪਾਸੇ ਟਰੈਕਟਰ ਜਿਹੜਾ ਭੰਡਿਆ ਸੀਗਾ ਭਾਜੀ ਉਸ ਟਾਈਮ ਕੰਨੋ ਉਦੋਂ ਦਾ ਇਦਾਂ ਹੀ ਆ ਮਤਲਬ ਹੁਣ ਤੁਸੀਂ ਦੇਖ ਲਓ ਇੱਥੇ ਟਰੈਕਟਰ ਲੰਘੂ ਕਿਦਾਂ ਟਰਾਲੀ ਕਿਦਾਂ ਆ ਗੱਡੀਆਂ ਮੁੜ ਕੇ ਗਈਆਂ ਕਿੰਨੇ ਔਖੇ ਹੋ ਗਏ ਨਹੀਂ ਬੰਨ ਜਿਹੜਾ ਥੋੜਾ ਜਿਹਾ ਖੁੱਲਾ ਹੋਣਾ ਚਾਹੀਦਾ ਨਹੀਂ ਇਹ ਨਾ ਬਰਮ ਪਾ ਕੇ ਇੱਕ ਨਹੀਂ ਮਿੱਟੀ ਭਵੇ ਇਹਦੇ ਮਿੱਟੀ ਇਕੱਠਾ ਲਾ ਲੇ ਖੇਤਾਂ ਦੇ ਘੇਰਾ ਹੈ ਬਚਾ ਕਿਉਂਕਿ ਦਰਨ ਦਾ ਜ਼ਿਆਦਾ ਹੋਣਾ ਨਹੀਂ ਨਿਕਾਲੀਆਂ ਤੇ ਜਿਵੇਂ ਉਸ ਰੇਪ ਹਾਂ ਨਹੀਂ ਕਰਦੇ ਵੇ ਉਹਨਾਂ ਦੀਆਂ ਸਿੱਧੀਆਂ ਗੱਡੀਆਂ ਬਾਈ ਗੁਰਦੀਪ ਸਿੰਘ ਸਰਦਾਰ ਜੀ ਦੀ ਫਤਿਹ ਆ ਮੈਂ ਸਾਈਡ ਤੇ ਹੀ ਖਲੋਤਾ ਹਾਂ ਭਾਈ ਹੁਣਾਂ ਦੀਆਂ ਗੱਲਾਂ ਸੁਣਦੇ ਹੈ ਕਿ ਸਰਪੰਚ ਸਾਹਿਬ ਉਹਨਾਂ ਨੂੰ ਆਪਣਾ ਪ੍ਰਸ਼ਾਸਨ ਵੇਖੋ ਕਿੱਡੀਆਂ ناکਾਮੀਆਂ ਵਾਂ ਜੇ ਜਿਹੜੀ ਗੱਲ ਉਹਨਾਂ ਨੇ ਕਹੀ ਜਾਏ ਗੱਲ ਬੰਦੀ ਸੀ ਪਹਿਲਾਂ ਦੱਸੋ ਵੀ ਜਿਨ੍ਹਾਂ ਦਾ ਮਾਲ ਡੰਗਰ ਵੀ ਰੁੜ ਗਿਆ ਫਸਲ ਬਾੜੀ ਵੀ ਰੁੜ ਗਿਆ ਆਪ ਦੇ ਰਾਸਨ ਢਿੱਡ ਭਰਨ ਵਾਸਤੇ ਉਹਨਾਂ ਪਤਾ ਨਹੀਂ ਕਿੱਦਾਂ ਗੁਜ਼ਾਰਾ ਵਿਚਾਰਿਆਂ ਨੇ ਕਰਨਾ ਵਾ ਤੇ ਇਹ ਕਹਿੰਦੇ ਆ ਵੀ ਤੁਸੀਂ ਆਪੇ ਹੀ ਸਾਰ ਲਓ ਇੱਕ ਟਰਾਲੀ ਮਿੱਟੀ ਦੀ ਘੱਲ ਕੇ ਤੇ ਦੋ ਟਰਾਲੀਆਂ ਤੇ ਕਹਿੰਦੇ ਆ ਆਪੇ ਸਾਰ ਲਓ ਉਹਨੇ ਇਹ ਜੇ ਸਿਆਣੇ ਕਹਿੰਦੇ ਆ ਜੇ ਆਪਾਂ ਨੂੰ ਬਣਿਆ ਬਣਿਆ ਘਰ ਮਿਲ ਗਿਆ ਵਾ ਤੇ ਉਹਨੂੰ ਆਪਾਂ ਲੰਬ ਪਹੁੰਚੂ ਨਹੀਂ ਸਕਦੇ ਇਹ ਬਾਦਲ ਸਾਹਿਬ ਹੋਣਾਂ ਦੀਆਂ ਦੇਨਾ ਵਾ ਜਦੋਂ ਬੰਨ ਲਾ ਕੇ ਉਹਨਾਂ ਵਿਚਾਰਿਆਂ ਨੇ ਛੜਕਾਂ ਬਣਾਤੀਆਂ ਤੇ ਰਾਜ ਭਾਗ ਆਪਾਂ ਸਾਰੇ ਹੀ ਭਾਲਦੇ ਆ ਵੀ ਕੋਈ ਕਹਿੰਦਾ ਸਾਨੂੰ ਮਿਲ ਜਵੇ ਕੋਈ ਕਹਿੰਦਾ ਸਾਨੂੰ ਮਿਲ ਜਵੇ ਤੇ ਇਹਦੇ ਉੱਤੇ ਹੁਣ ਆਪਣੇ ਤੋਂ ਬਣਿਆ ਬਣਾਇਆ ਕਰ ਇਹਨੂੰ ਨਹੀਂ ਲੰਬ ਪਹੁੰਚ ਸਕਦੇ ਆਪਾਂ ਜਵਾਬ ਦੇ ਦਿੰਦੇ ਵੀ ਸੰਕਤੋ ਤੂੰ ਹੀ ਕਰ ਲੋ ਫਿਰ ਪਿੱਛੇ ਹਟੇ ਹਟੇ ਰਹਿਣ ਦਿੰਦੇ ਉਹ ਫਿਰ ਮਾੜਾ ਚੰਗਾ ਉਹ ਵਿਚਾਰੇ ਕਰਨੀਂਦਾ ਇਹ ਉਹਦੇ ਅੱਜ ਵੀ ਬਾਹ ਫੜਨਦਾ ਆ ਤੇ ਅੱਜ ਵੀ ਉਹ ਬੰਨ ਦਾ ਸੋਚਦਾ ਇਹ ਵੇਖੋ ਨਕਾਮੀਆਂ ਵੀ ਸੰਗਤਾਂ ਨੂੰ ਕਹਿੰਦਾ ਵੀ ਜੇ ਤੁਹਾਡੇ ਤੋਂ ਹੁੰਦਾ ਤਾਂ ਤੁਸੀਂ ਆਪ ਕਰ ਲੂ ਇਹ ਕੋਈ ਗੱਲ ਕਹਿਣ ਯੋਗ ਨਹੀਂ ਉਹਨਾਂ ਵਾਸਤੇ ਹੈ ਜੀ ਇਹ ਇਹ ਮੁਸੀਬਤ ਵੇਲੇ ਨਹੀਂ ਉਹਨਾਂ ਦਾ ਹੁਣ ਸਾਥ ਦੇਣਾ ਅੱਜ ਸਾਰੀਆਂ ਸੰਗਤਾਂ ਤੇ ਕਿੱਡੀ ਤਗੜੀ ਮੁਸੀਬਤ ਨੇਰੀ ਝੁੱਲੀ ਆ ਫਸਲਾਂ ਵੀ ਰੁੜ ਗਈਆਂ ਵਾ ਕਿੰਨਾ ਜ਼ਿਆਦਾ ਘਾਰਾਂ ਦਾ ਵੀ ਨੁਕਸਾਨ ਹੋ ਗਿਆ ਤੇ ਸਰਕਾਰ ਫੇਰ ਵੀ ਕਹਿਣ ਦੀ ਆ ਵੀ ਇਹ ਬੰਨ ਦਾ ਸੰਗਤਾਂ ਨੇ ਬੇਨਤੀ ਕੀਤੀ ਇੱਥੇ ਐਕਸੀਡੈਂਟ ਹੋਇਆ ਵਾ ਕਿ ਇਹ ਬੰਨ ਦਾ 2 ਫੁੱਟ ਸਾਰਾ ਬੰਨ ਰਹਿ ਗਿਆ ਵਾ ਇਹਦੇ ਬੰਨ ਦੇ ਕੋਸ਼ ਨਹੀਂ ਪੱਲੇ ਕੋਈ ਗੱਡੀ ਉਹ ਸੇਵਾਦਾਰ ਵਿਚਾਰੇ ਲੰਗਰ ਲੈ ਕੇ ਆਏ ਆ ਉਹ ਵਿਚਾਰੇ ਕਿਛੇ ਵਸਾ ਕੇ ਕਰੀ ਵੀ ਪਤਾ ਨਹੀਂ ਉਹਨਾਂ ਦੀ ਪਹੁੰਚ ਨਹੀਂ ਆ ਮੁਰਨਾ ਜਾਣਾ ਕਿ ਨਹੀਂ ਮੁਰਿਆ ਜਾਣਾ ਤੇ ਇਹ ਦੇਖੋ ਕਹਿੰਦੇ ਆ ਸੰਗਤਾਂ ਨੂੰ ਕਹਿੰਦੇ ਜੇ ਇੱਥੇ ਚਾਰ ਸਿੰਘ ਇਕੱਠੇ ਤੇ ਚੋਹਾ ਪੰਨਾਂ ਪਿੰਨਾਂ ਦੀ ਬਚਾਇਤ ਆਈ ਹੋਈ ਆ ਤੇ ਤਰਲਾ ਮਾਰਿਆ ਵਾ ਤੇ ਸਰਕਾਰ ਅੱਗੋਂ ਦੋ ਟਰਾਲੀਆਂ ਘੱਲ ਕੇ ਤੇ ਕਹਿ ਰਹਾ ਵੀ ਐਸ ਡੀਮ ਸਾਹਿਬ ਹੀ ਪੂਰਾ ਖੁੱਲ ਕੇ ਨਹੀਂ ਬੋਲੇ ਮੈਂ ਵੇਖਿਆ ਸੀ ਕਰਨ ਭਾਜੀ ਹੁਣੀ ਗੱਲ ਕਰਦਾ ਸੀ ਪਰ ਕੋਈ ਇਹਨਾਂ ਨਾਲ ਭਾਜੀ ਕੋਈ ਐਡਾ ਬੰਦਾ ਜਿਹੜਾ ਬੱਸ ਵੀ ਇਹਨਾਂ ਕਹਿੰਦਾ ਸਾਹੀ ਆਉਣੇ ਆ ਉਹਨਾਂ ਨੇ ਉਹ ਬੱਸ ਜਿਵੇਂ ਮਿੱਠਾ ਲੱਡੂ ਹੀ ਦੇਤਾ ਵਾ ਤੇ ਉਹ ਵੀ ਇਹਨਾਂ ਦੀ ਗੱਲ ਨਹੀਂ ਆਖੀ ਨਾਲ ਓਕੇ ਕਰਤਾ ਮਿੰਟੋ ਮਿੱਟੀ ਉਹਨਾਂ ਨੇ ਤੇ ਬਾਕੀ ਇੱਥੇ ਜਿੰਨਾ ਚਿਰ ਇਹ ਕੁਝ ਹੁੰਦਾ ਨਹੀਂ ਆ ਇਹ ਕੋਈ ਇਹਨਾਂ ਸਾਨੂੰ ਇਹਨਾਂ ਤੇ ਵਿਸ਼ਵਾਸ ਨਹੀਂ ਹੈਗਾ ਜਿੰਨਾ ਚਿਰ ਇਹ ਕੰਮ ਚੱਲੂ ਨਹੀਂ ਹੁੰਦਾ ਇਹ 3 ਕਿਲੋਮੀਟਰ ਇੱਕ ਵੱਡੋ ਇਹ ਨਹੀਂ ਵੀ ਇੱਥੋਂ ਰੁੜ ਗਿਆ ਵਾ ਤੇ ਇੱਥੋਂ ਹੀ ਮਾਰਾ ਵਾ ਇਹ ਸਾਰੇ ਹੀ ਬੰਦ ਮਾਰ ਗਏ ਇਹ ਦੇ ਕੋਈ ਮੰਨੋ ਮੁਸੀਬਤ ਵੇਲੇ ਜੀਵਨ ਰਹਿਣਾ ਸਾਡੇ ਵਾਪਰਦੇ ਰਹਿੰਦੇ ਮੁਸੀਬਤ ਵੇਲੇ ਜੇ ਅਸੰਗਤਾ ਕੋਈ ਵਿਚਾਰੀਆਂ ਤੇ ਕਿਸੇ ਦਾ ਢਿੱਡ ਭਰਨ ਨੂੰ ਕੁਝ ਲੈ ਕੇ ਆਉਂਦੀਆਂ ਜੇ ਬਾਨੀ ਨਾ ਰਹੇ ਤੇ ਇਹ ਦੁਨੀਆ ਕਿੱਦਾਂ ਬਚੂਗੀ ਇਹਨਾਂ ਨੂੰ ਕੋਈ ਸਾਨੂੰ ਦੇਣਾ ਨਹੀਂ ਤੇ ਆਹ ਵੇਖ ਲਓ ਤੁਸੀਂ ਹਾਲ ਇਸ ਚੀਜ਼ ਦੇ ਜਿਹੜੇ ਕਹਿੰਦੇ ਆਪ ਦਾ ਪਿੰਡ ਆਪ ਹੀ ਸਾਰਨ ਬਾਕੀ ਅਸੀਂ ਪ੍ਰਸ਼ਾਸਨ ਨੂੰ ਤਾਂ ਅਪੀਲ ਕੀਤੀ ਆ ਡੀਸੀ ਸਾਹਿਬ ਨੂੰ ਵੀ ਇਹ ਜਿਹੜੀ ਵੀਡੀਓ ਡਾਇਰੈਕਟ ਮੈਂ ਉਹਨਾਂ ਦੇ ਨੰਬਰ ਤੇ ਭੇਜੂੰਗਾ ਡੀਸੀ ਸਾਹਿਬ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਆਪਾਂ ਜਿੱਧਰ ਰੁੜ ਗਿਆ ਏਰੀਆ ਉਧਰ ਨੂੰ ਤਾਂ ਤੁਸੀਂ ਰੋਜ਼ ਆਪਾਂ ਤੁਹਾਨੂੰ ਦੇਖਦੇ ਆ ਵੀ ਆਉਣੇ ਆ ਤੁਸੀਂ ਜਾਣਦੇ ਆ ਪਰ ਇਸ ਬੰਨ ਤੇ ਵੀ ਗੇੜਾ ਮਾਰੋ ਇਹ ਬੰਨ ਸultanpur Lodi ਦਾ ਤੁਸੀਂ ਬੰਨਣਾ ਜਿਹੜਾ ਕਿ ਆਰਜੀ ਬੰਨ ਨਾਲੋਂ ਵੀ ਵਾੜਾ ਇਹ ਸਾਰੇ ਇਲਾਕੇ ਨੂੰ ਬਚਾਉਂਦਾ ਹੈ ਸਾਰੇ ਇਲਾਕੇ ਨੂੰ ਬਚਾਉਂਦਾ ਹੈ ਸultanpur ਲੋਦੀ ਤੱਕ ਤਲਵੰਡੀ ਤੱਕ ਸਾਰਾ ਇਲਾਕਾ ਬਹੁਤ ਜ਼ਰੂਰੀ ਲੱਗਦਾ ਹੋਇਆ ਰਹਿ ਗਿਆ ਤਲਵੰਡੀ ਦਾ ਮਾਰ ਪੈਣੀ ਇੱਥੇ ਕੁੱਤੇ ਦੀ ਮਾਰ ਤੋਂ ਸultanpur ਵੀ ਤਲਵੰਡੀ ਤੱਕ ਚਲੋ ਠੀਕ ਹੈ ਕੁਦਰਤ ਤੋਂ ਨਾ ਪਾਣੀ ਥੱਲੇ ਗਿਆ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ ਬਾਰਸ਼ਾਂ ਘੱਟ ਹੋਣਾ ਤੇ ਚਲੋ ਪਾਣੀ ਥੱਲੇ ਚਲੇ ਜਾਵੇ ਪਰ ਇਸ ਬੰਨ ਨੂੰ ਬਣਾਉਣਾ ਬਹੁਤ ਜ਼ਰੂਰੀ ਆ ਮੈਂ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਦਾਨੀ ਸੱਜਣਾ ਅੱਗੇ ਵੀ ਪ੍ਰਸ਼ਾਸਨ ਨੂੰ ਤਾਂ ਜੋ ਕਹਾ ਕਿਹਾ ਹੀ ਆ ਪਰ ਸਭ ਤੋਂ ਜ਼ਿਆਦਾ ਯਕੀਨ ਜੋ ਵਿਸ਼ਵਾਸ ਆ ਸਾਨੂੰ ਦਾਨੀ ਸੱਜਣਾ ਤੇ ਆ ਜਿਹੜੇ ਕਿ ਇੱਥੇ ਮਿੱਟੀ ਲੈ ਕੇ ਆਉਂਦੇ ਆ ਉਹ ਐ ਬੰਨ ਤੇ ਜ਼ਰੂਰ ਨੰਬਰ ਤੁਹਾਨੂੰ ਬੋਲਤਾ ਇਹਨਾਂ ਦੀ ਆਪਾਂ ਮਦਦ ਕਰੀਏ ਬੰਨ ਨੂੰ ਚੰਗਾ ਕਰੀਏ ਕਿਸੇ ਦੀ ਜਾਨ ਨਾ ਜਿਹੜੀ ਜਾਵੇ ਹੋਰ ਕੋਈ ਸਾਡਾ ਕੋਈ ਮੇਨ ਮੋਟਿਵ ਨਹੀਂ ਹੈਗਾ ਸਿਰਫ ਲੋਕਾਂ ਦੀ ਜਾਨ ਦੀ ਹਵਾਲਤ ਜਾਂ ਜਾਨ ਬਚਾ ਸਕੀ ਜੇ ਇੱਕ ਵੀ ਜ਼ਿੰਦਗੀ ਕਿਸੇ ਦੀ ਬਚ ਗਈ ਆਪਣੇ ਇਹ ਕਰਨ ਨਾਲ ਤੇ ਆਪਣੀ ਸੇਵਾ ਸਫਲ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ